ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਹਦਾ ਮੰਤਵ ਹੈਗਾ ਜੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਗਿਆ ਹੈ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ੇਟ ਇੱਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ੇਟ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ ਹਾਸਿਲ ਕੀਤੀ ਹੈ ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹਿਰੋਇਨ ਸੀ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ ਪੀਐਕਸ5 ਪਿਸਤਲ 3 ਬੋਰ ਪਿਸਤਲ ਹੈ ਤੇ ਚਾਰ ਲਾਈਵ ਰਾਉਂਡ ਉਹ ਵੀ ਅਸੀਂ ਰਿਕਵਰ ਕੀਤੇ ਨਾਲ 10000 ਡਰਗਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਸੀ ਵਾ ਇਹ ਦੋ ਵਿਅਕਤੀ ਨੇ ਲਵ ਪ੍ਰੀਤੂਰਫ ਲਵ ਵਾਸੀ ਰਾਜਾਤਾਲ ਠਾਣਾ ਘ੍ਰਿੰਡਾ ਅਤੇ ਬਲਵਿੰਦਰ ਉਰਫ ਬੋਬੀ ਪੁੱਤਰ ਨਿਰਮਲ ਸਿੰਘ ਵਾਸੀ ਚੀਚਾ ਦੋਵੇਂ ਠਾਣੇ ਘ੍ਰਿੰਡੇ ਦੇ ਰਹਿਣ ਵਾਲੇ ਨੇ ਇਹਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋયા ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਟਾਰੀ ਲੱਗੇ ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰਾਉਂਡ ਅਪ ਕੀਤਾ ਜਿਹੜਿਆਂ ਦਾ ਨਾਂ ਹੈਗਾ ਗੁਰਪ੍ਰੀਤ ਉਰਫ ਗੋਪੀ ਅਤੇ ਵਿਸ਼ਾਲ ਉਰਫ ਟੂਪਾ ਨਵੀਆਂ ਬਾਦੀ ਟਾਰੀ ਦੇ ਰਹਿਣ ਵਾਲੇ ਨੇ ਇਹਨਾਂ ਦੇ ਪਾਸੇ 86 ਗ੍ਰਾਮ ਹੈਰੋਇਨ ਤੇ ਦੋ ਪਿਸਟਲਸ ਇੱਕ ਪੀਐਕਸ5 ਪਿਸਟਲ ਤੇ ਇੱਕ 30 ਬੋਰ ਜਿਹੜਾ ਪਿਸਟਲ ਹੈ ਇਹਨਾਂ ਕੋਲੋਂ ਰਿਕਵਰ ਕੀਤਾ ਗਿਆ ਇਹ ਦੋਵੇਂ ਮੁਕਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦੇ ਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇਹਦੇ 'ਚ ਅਸੀਂ ਸਾਰੇ ਜਿਹੜੇ ਇੱਥੇ ਸਮਗਲਰ ਨੇ ਜਿਹੜੇ ਇੱਥੇ ਮਾੜੇ ਅੰਸਰ ਨੇ ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਖਾਸ ਕਰਕੇ ਜਿਹੜੀ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਾਰ-ਬਾਰ ਡਰੋਨ ਰਾਹੀਂ ਜਿਹੜਾ ਨਸ਼ਾ ਸਿੱਟਕੇ ਇਹ ਇਦਾਂ ਦੇ ਸਫਿਸਟੀਕੇਟਡ ਪਿਸਟਲ ਸਿੱਟਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਉਹ ਜਿਹੜੀ ਉਹਦੀ ਲੜੀ ਤਹਿਤ ਹੀ ਅਸੀਂ ਇਸ ਤੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ ਸਰ ਲਵਪ੍ਰੀਤ ਤੁਹਾਡੀ ਪ੍ਰੋਫਾਈਲ ਕੀ ਹੈ ਜੀ ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੋਬੀ ਨੇ ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ ਜਿਹੜਾ ਬਲਵਿੰਦਰ ਬੋਬੀ ਹੈ ਇਸ ਤੇ ਪਹਿਲਾਂ ਵੀ ਕੇਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਜਰ ਪਾਕਿਸਤਾਨ ਤੋਂ ਵਾਰੀ ਜੀ ਬਿਲਕੁਲ ਜੀ ਇਹ ਜਿਹੜੀ ਖੇਪ ਹੈਗੀ ਹੈ ਇਹ ਹਰਿੰਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਕਿਸਤਾਨੀ ਆਈਐਸਆਈ ਵੱਲੋਂ ਡਰੋਨ ਰਾਹੀਂ ਭੇਜੀ ਗਈ ਸੀਗੀ ਤੇ ਇਹਨਾਂ ਨੇ ਰੀਸੀਵ ਕੀਤੀ ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਵੱਖ-ਵੱਖ ਦੋ ਕੇਸਿਸ 'ਚ ਅਸੀਂ ਅਰੇਸਟ ਕੀਤਾ ਹੈ ਲੈਟ ਵੀ ਐਕਸ 5 ਬਾਈ ਜਿਹੜੇ ਪਿਸਤਲ ਨੇ ਨਾਲ ਹੈ ਰੋਜੀ ਅੱਜ ਅਨੁਸਾਰ ਰਿਪੋਰਟ ਦੇਣੀ ਦੋ ਕਚੇ ਉਹਨਾਂ ਨੇ ਵੀ ਗੇੜ ਬੜੀ ਆ ਵੀ ਐਕਸ 5 ਸੇਮ ਹੈ ਕੋਈ ਇਹਨਾਂ ਨੇ ਨਾਲ ਕੀ ਆਪਸੇ ਕਨੈਕਸ਼ਨ ਉਹਨਾਂ ਦਾ ਜੀ ਬਿਲਕੁਲ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਉਹਨਾਂ ਨਾਲ ਸਾਂਝੀ ਜ਼ਰੂਰ ਕੀਤੀ ਹੈ ਅਸੀਂ ਜਿਹੜਾ ক্লোਜ਼ਲੀ ਇਨਕਲੋਜ਼ ਕੋਆਰਡੀਨੇਸ਼ਨ ਵਿਦ ਸਿਟੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨਾਲ ਸੀ ਕੋਆਰਡੀਨੇਸ਼ਨ ਚ ਹੈਗੇ ਆ ਤੇ ਇਹਨਾਂ ਦੇ ਜਿਹੜੇ ਵੀ ਲਿੰਕਸ ਹੈਗੇ ਆ ਇੱਧਰ ਦੇ ਲੋਕਲ ਲਿੰਕਸ ਪਾਰ ਦੇ ਲਿੰਕਸ ਅਸੀਂ ਸਾਰੇ ਐਕਸਪਲੋਰ ਕਰਕੇ ਜੇ ਹੋਰ ਖੁਲਾਸੇ ਹੋਣਗੇ ਅਸੀਂ ਤੁਹਾਡੇ ਨਾਲ ਜਲਦ ਸ਼ੇਅਰ ਕਰਾਂਗੇ ਸਰ ਬੇਸਿਕਲੀ ਸੋ ਅੱਜ ਵੀ ਤੋਂ ਰਹੇ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਤੀਬੋਰ ਦਾ ਇੱਕ ਸੋਫਿਸਟੀਕੇਟਿਡ ਵੈਪਨ ਹੈ ਪੀਐਕਸ5 ਹੈ ਉਹ ਬਾਹਰੋਂ ਆਇਆ ਸੀਗਾ ਡਰੋਨ ਰਾਹੀਂ ਆਇਆ ਹੈ ਸੀਗਾ ਜਿਹੜਾ ਦੂਜਾ ਸੀਗਾ ਉਹਦੀ ਅਸੀਂ ਜਿਹੜੀ origin ਹੈ ਸੀ ਇੱਥੇ ਦੇ ਨੈਟਵਰਕਸ ਜਿਹੜੇ ਡਰਗ ਰਨਿੰਗ ਰੈਕੇਟਸ ਵੈਪਨ ਰਨਿੰਗ ਰੈਕੇਟਸ ਨੇ ਉਹਨਾਂ ਨਾਲ ਐਕਸਪਲੋਰ ਕਰਕੇ ਉਹਨਾਂ ਨੂੰ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱ데 ਤੋਂ ਲੈ ਕੇ ਉਹਨੇ ਕਿੱਥੇ ਦਿਨ ਜਾ ਰਹੀ ਸੀ ਜੀ ਇਹਨਾਂ ਦੇ ਮੁਤਾਬਕ ਜਿਹੜੇ ਅੱਗੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰ ਜਿਹੜਿਆਂ ਨੂੰ ਇਹ ਸਪਲਾਈ ਕਰਦੇ ਸੀਗੇ ਜਾ ਕੇ ਇਹ ਉਹਨਾਂ ਕੋਲ ਦੇਣ ਜਾ ਰਹੇ ਸੀ ਠੀਕ ਹੈ ਠੀਕ ਹੈ ਜਲਦੀ ਨਹੀਂ ਬੜਕ